ਸਾਡਾ ਪਿੰਡ ਕਲੀਪੁਰ, ਉਹਦੇ ਬੱਸ ਸਟੈਂਡ ਤੇ ਗਏ ਤੇ ਉਸ ਤੋਂ ਬਾਅਦ ਇਹ ਸਾਨੂੰ ਲੱਭਿਆ ਨਹੀਂ ਬਾਈ ਜੀ।
ਹਾਂਜੀ।
ਅਸੀਂ ਨਹੀਂ ਲੱਭਿਆ।
ਉਦੋਂ ਬਾਅਦ ਲੱਭਿਆ ਨਹੀਂ?
ਅਸੀਂ ਨੇ ਅੱਜ ਸਾਨੂੰ ਅਠਾਰਾਂ ਦਿਨ ਹੋ ਗਏ, ਅਸੀਂ ਹਰ ਇੱਕ ਕਿਤੇ ਦੀ ਤਲਾਸ਼ ਕਰ ਰਹੇ ਹਾਂ। ਅਸੀਂ ਜਿਹਨੇ ਨਹਿਰਾਂ ਸਭ ਕੁਛ ਅਸੀਂ ਫਰੋਲ ਦਿੱਤਾ ਬਾਈ ਜੀ। ਸਾਡੇ ਦਾ ਇਸ ਵੀਰ ਨੂੰ ਜੇ ਮੇਰੀ ਵੀਡੀਓ ਦੇਖਦਾ ਏ, ਸਾਡੀ ਵੀਡੀਓ ਦੇਖਦਾ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਦਾ ਬਾਈ ਘਰੇ ਆ ਜਾ, ਆਪਦਾ ਘਰ ਸਾਂਭ, ਛੋਟੀ ਜਿਹੀ ਬੱਚੀ ਆ, ਆਪਦੀ ਬੱਚੀ ਨੂੰ ਸਾਂਭ।
ਮਾਤਾ ਜੀ, ਕੀ ਨਾਮ ਸੀ ਬੇਟੇ ਦਾ?
ਬਿੱਟੂ ਸਿੰਘ ਜੀ।
ਬਿੱਟੂ ਸਿੰਘ ਸੀਗਾ। ਕੀ ਗੱਲ, ਮਤਲਬ ਕਦੋਂ ਦਾ ਗਿਆ ਹੋਇਆ ਘਰੋਂ?
ਹਾਂਜੀ, ਉਹ ਉਹਨੂੰ ਬਾਰਾਂ ਤਰੀਕ ਦਾ ਗਿਆ ਹੋਇਆ ਜੀ।
ਬਾਰਾਂ ਤਰੀਕ ਦਾ ਗਿਆ ਹੋਇਆ।
ਹਾਂਜੀ।
ਠੀਕ ਹੈ। ਕੀ ਕਹੋਗੇ, ਮਤਲਬ ਜੇ ਕਿਤੇ ਤੁਹਾਡੀ ਵੀਡੀਓ ਦੇਖ ਰਿਹਾ ਹੋ ਤਾਂ ਤੁਸੀਂ ਕੀ ਕਹੋਗੇ?
ਅਸੀਂ ਕਹਿੰਦੇ ਹਾਂ ਵੀ ਸਾਨੂੰ ਦੱਸ ਦੇ, ਸਾਡੇ ਨਾਲ ਗੱਲਬਾਤ ਕਰੇ। ਅਸੀਂ ਬਹੁਤ ਤੰਗ ਆ ਇਸ ਟਾਈਮ, ਸਾਡੇ ਘਰ ਦਾ ਬੁਰਾ ਹਾਲ ਹੈ।
ਠੀਕ ਹੈ।
ਸਾਡਾ ਸਾਰਾ ਟੱਬਰ ਰੋ ਰੋ ਕੇ ਬੁਰਾ ਹਾਲਤ ਕਰੀ ਬੈਠਾ ਹੈ ਤੇ ਉਹਦੀ ਬੱਚੀ ਦਾ ਵੀ ਬਹੁਤ ਬੁਰਾ ਹਾਲ ਹੈ।
ਠੀਕ
ਵੀ ਜੇ ਅਸੀਂ ਕਹਿੰਦੇ ਹਾਂ ਵੀ ਕਿਤੇ ਵੀ ਹੈ, ਕਿਸੇ ਨੂੰ ਵੀ ਮਿਲਦਾ ਹੈ ਜਾਂ ਉਹ ਆਪ ਦੇਖਦਾ ਹੈ, ਵੀ ਸਾਡੇ ਨਾਲ ਗੱਲ ਕਰ ਲੈ।
ਠੀਕ ਹੈ। ਹੂੰ ਠੀਕ ਹੈ ਜੀ।
ਕਿਰਾ ਇੱਕ ਵਾਰ ਸਾਨੂੰ ਦੱਸ ਦੇ ਵੀ ਮੇਰੀ ਕੋਈ ਮਜਬੂਰੀ ਹੈ, ਕੀ ਗੱਲ ਹੈ।
ਕੋਈ ਲੜਾਈ ਪੜਾਈ ਤਾਂ ਨਹੀਂ ਹੋਈ?
ਨਹੀਂ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ।
ਠੀਕ ਹੈ। ਅੱਜ ਹੁਣ ਤੁਸੀਂ ਮਤਲਬ ਛਾਜਲੀ ਪਹੁੰਚੇ ਹੋਗੇ, ਮੰਡੀ 'ਚ ਖੜੇ ਹੋਗੇ, ਤੁਹਾਨੂੰ ਪਤਾ ਲੱਗਿਆ ਕਿ ਇੱਥੇ ਆਇਆ ਜੀ ਕਿਤੇ?
ਹਾਂਜੀ ਹਾਂ ਹਾਂਜੀ ਹਾਂਜੀ, ਸਾਨੂੰ ਦੱਸਿਆ ਗਿਆ ਤੇ ਇੱਥੇ ਪੱਲੇਦਾਰਾਂ ਤੋਂ ਵੀ ਪੰਜ ਛੇ ਦਿਨ ਪਹਿਲਾਂ ਇੱਥੇ ਵੀ ਉਹ ਮੁੰਡਾ ਚਾਹ ਪੀ ਕੇ ਗਿਆ।
ਹਾਂ, ਵੀ ਚਾਹ ਪੀ ਕੇ ਗਿਆ।
ਹਾਂਜੀ, ਮੁੜ ਕੇ ਉਹ ਕਹਿੰਦਾ ਵੀ ਮੈਨੂੰ ਕੰਮ ਤੇ ਰੱਖ ਲਓ ਇੱਥੇ। ਉਹਨਾਂ ਨੇ ਪੁੱਛਿਆ ਵੀ ਤੇਰੀ ਕੀ ਮਜਬੂਰੀ ਆ? ਕਹਿੰਦੇ ਵੀ ਮੈਂ ਤਾਂ ਇਕੱਲਾ ਹੀ ਆ, ਵੀ ਮੇਰੇ ਮਗਰ ਮੂਹਰੇ ਕੋਈ ਨਹੀਂ, ਮੈਂ ਭੁੱਖਾ ਮਰਦਾ ਫਿਰਦਾ ਇੱਥੇ।
ਅੱਛਾ,
ਹਾਂਜੀ, ਇਹ ਗੱਲ ਕਹੀ ਆ ਉਹਨਾਂ ਨੇ। ਵੀ ਅਸੀਂ ਉਹਦੀ ਹੁਣ ਭਾਲਦੇ ਫਿਰਦੇ ਆ, ਸਾਰਾ ਪਰਿਵਾਰ, ਸਾਡੇ ਰਿਸ਼ਤੇਦਾਰ ਸਾਰੇ ਭਾਲਦੇ ਫਿਰਦੇ ਨੇ।
ਠੀਕ ਹੈ ਜੀ। ਭਾਲਦੇ ਫਿਰਦੇ ਹੋ। ਠੀਕ ਹੈ ਜੀ।
ਹਾਂਜੀ, ਵੀ ਅਸੀਂ ਕਹਿੰਦੇ ਵੀ ਜੇ ਕਿਸੇ ਵੀ ਵੀਰ ਭਾਈ ਨੇ ਦੇਖਿਆ ਜਾਂ ਕਿਸੇ ਨੂੰ ਵੀ ਕਿਤੇ ਵੀ ਮਿਲਦਾ ਵੀ ਆਹ ਨੰਬਰ ਤੇ ਸਾਡੇ ਨਾਲ ਗੱਲ ਕਰ।
ਠੀਕ, ਗੱਲ ਕਰੋ। ਠੀਕ ਹੈ ਮਾਤਾ।
ਹਾਂਜੀ, ਅਸੀਂ ਬਹੁਤ ਤੰਗ ਆ ਇਸ ਟਾਈਮ, ਹੱਦੋਂ ਵੱਧ। ਕੋਈ ਸਾਡੇ ਲੜਾਈ ਝਗੜਾ ਨਹੀਂ, ਕੋਈ ਵੀ ਉਹਦੀ ਮਜਬੂਰੀ ਕੀ ਬਣ ਰਹੀ ਹੈ, ਕਿਉਂ ਗਿਆ ਕਰੋ।
ਜਿਵੇਂ ਮਾਤਾ ਅਸੀਂ ਦੱਸਿਆ ਵੀ ਉਹ ਉਹਦੀ ਉਹਦੀ ਬੇਟੀ ਹੈਗੀ ਨਿੱਕੀ ਜਿਹੀ, ਉਹਦੇ ਬਿਨਾਂ ਰਹਿੰਦੀ ਨਹੀਂ ਉਹ, ਤੇ ਉਦੋਂ ਉਹਦੇ ਨਾਲ ਗੱਲ ਗੁੱਲ ਕਰੀ ਮੁੜ ਕੇ ਕਦੇ?
ਹਾਂਜੀ, ਉਹਦੇ ਨਾਲ ਕੋਈ ਗੱਲ ਨਹੀਂ ਕਰੀ। ਉਹਦੇ ਦਾ ਬਾਰਾਂ ਤਰੀਕ ਦਾ ਫੋਨ ਬੰਦ ਹੈ ਜੀ, ਮੁੜ ਕੇ ਕੋਈ ਗੱਲ ਨਹੀਂ ਹੋਈ ਸਾਡੀ।
ਠੀਕ ਹੈ।
ਹਾਂਜੀ, ਅੱਗੇ ਉਹ ਵੀਡੀਓ ਕਾਲ ਲਾ ਲਾ ਕੇ ਦੇਖਦਾ ਰਹਿੰਦਾ, ਜੇ ਕਿਸੇ ਕੰਮ ਮਤਲਬ ਤੇ ਉਹ ਵਗ ਜਾਂਦਾ।
ਠੀਕ ਹੈ।
ਹਾਂਜੀ, ਆਹ ਬੱਚੀ ਹੈ ਉਹਨਾਂ ਦੀ, ਆਹ ਛੋਟੀ ਜੀ।
ਅੱਛਾ, ਇਹ ਬੱਚੀ ਉਹਦੀ ਹੈਗੀ।
ਹਾਂਜੀ, ਇਹਦਾ ਬਹੁਤ ਬੁਰਾ ਹਾਲ ਹੈ, ਇਹਨੂੰ ਬੁਖਾਰ ਹੀ ਨਹੀਂ ਉਤਰਦਾ ਜੀ ਉਹਦੇ ਦਾ।
ਅੱਛਾ ਜੀ, ਵੀ ਲਾਉਂਦੀ ਹੋਣੀ ਉਹਦੇ ਬਿਨਾਂ?
ਹਾਂਜੀ, ਨਹੀਂ ਜੀ ਲਾਉਂਦੀ, ਸਾਰਾ ਦਿਨ ਇੱਕੋ ਹੀ ਗੱਲ ਬਸ। ਕਹਿੰਦੇ ਆ ਵੀ ਜੇ ਮੈਨੂੰ ਕੁਛ ਵੀ ਚਾਹੀਦਾ, ਪਹਿਲਾਂ ਮੈਨੂੰ ਡੈਡੀ ਚਾਹੀਦਾ, ਫੇਰ ਕੁਛ ਮੈਂ ਹੋਰ ਮੰਗ ਸਕਦੀ ਹਾਂ। ਦੱਸ ਦੇ ਪੁੱਤ, ਕਦੇ ਵੀ ਮੈਨੂੰ ਮੇਰਾ ਡੈਡੀ ਚਾਹੀਦਾ।
ਹਾਂ ਪੁੱਤ, ਡੈਡੀ ਕੀ ਕੀ ਕਹੇਂਗੇ, ਡੈਡੀ ਕਿੱਥੇ ਹੈਗਾ?
ਕੀ ਕਹਦੇ ਪੁੱਤ? ਵੀ ਮੈਨੂੰ ਡੈਡੀ ਚਾਹੀਦਾ ਮੇਰਾ।
ਵੀਰ ਜੀ, ਕੀ ਨਾਮ ਹੈ ਜੀ?
ਭੋਲਾ ਸਿੰਘ ਜੀ।
ਭੋਲਾ ਸਿੰਘ ਜੀ। ਅੱਛਾ ਵੀਰ ਜੀ, ਕੀ ਗੱਲਬਾਤ ਹੋਈ ਜਿਹੜਾ ਇਹ ਤੁਸੀਂ ਮੁੰਡੇ ਨੂੰ ਲੱਭਦੇ ਫਿਰਦੇ ਹੋ, ਕੀ ਮ- ਮਸਲਾ, ਕੀ ਗੱਲਬਾਤ ਕੀ ਹੈ?
ਇਹ ਕੋਈ ਗੱਲ ਨਹੀਂ ਜੀ, ਕੋਈ ਲੜਿਆ ਨਹੀਂ, ਕੋਈ ਬੋਲਿਆ ਨਹੀਂ, ਚੰਗਾ ਭਲਾ ਵਧੀਆ ਵਾਹਣ ਵਾਹਿਆ, ਮੈਸ ਲਿਆਇਆ, ਸਵਾਈ ਹੈ। ਦੋ ਮੁੰਡਿਆਂ ਨੂੰ ਬੁਢਲਾਡੋ ਜਾ ਕੇ ਵੀ ਲਿਆਇਆ ਹੈਗਾ, ਉਹਨਾਂ ਨੂੰ ਅੱਡੇ 'ਤੇ ਛੱਡਿਆ।
ਹੂੰ ਅੱਛਾ।
ਫੇਰ ਕਹਿੰਦਾ ਮੈਂ ਨਹਾ ਕੇ ਆਉਣਾ, ਅਤੇ ਉਸ ਤੋਂ ਬਾਅਦ ਇਹ ਪੌਣੇ ਘੰਟੇ ਢਾਈ ਵਜੇ ਘਰੇ ਗਏ, ਫਿਰ ਸਵਾ ਤਿੰਨ ਵਜੇ ਅੱਡੇ 'ਤੇ ਫੇਰ ਮੋਟਰਸਾਈਕਲ ਚੜ੍ਹਾ ਕੇ ਖੜ੍ਹਾ ਕੇ ਉੱਥੋਂ ਫੇਰ ਲਾਪਤਾ ਹੋਇਆ।
ਹੂੰ ਹੂੰ ਲਾਪਤਾ ਹੋਇਆ। ਅੱਜ ਕਿੰਨੇ ਦਿਨ ਹੋ ਗਏ?
ਹਾਂ, ਉਹ ਅੱਜ ਜੀ ਬਾਰਾਂ ਤਰੀਕ ਦਾ ਗਿਆ ਹੋਇਆ।
ਉੱਨੀ ਦਿਨ ਹੋ ਗਏ, ਉੱਨੀ ਵੀਹ ਦਿਨ,
ਅੱਜ ਉੱਨੀ ਦਿਨ ਹੋਏ, ਵੀਹ ਦਿਨ ਹੋਏ ਅੱਜ,
ਹਾਂ, ਵੀਹ ਦਿਨ ਹੋ ਗਏ ਜੀ, ਬਾਰਾਂ ਤਰੀਕ ਦਾ ਗਿਆ ਹੋਇਆ।
ਬਾਰਾਂ ਤਰੀਕ ਦਾ ਗਿਆ।
ਬਾਰਾਂ ਤਰੀਕ ਦਾ ਗਿਆ ਹੋਇਆ।
ਹਾਂਜੀ।
ਠੀਕ ਹੈ।
ਤੇ ਜੇ ਕੀ ਕਹੋਗੇ, ਜੇ ਕੋਈ ਕੋਈ ਤੁਹਾਡੀ ਵੀਡੀਓ ਦੇਖ ਰਿਹਾ ਤਾਂ ਉਹਨਾਂ ਨੂੰ ਕੀ ਕਹੋਗੇ? ਮਤਲਬ
ਅੱਜ ਤਾਂ ਉਹਨੂੰ ਐਂ ਕਹਿੰਦੇ ਆ ਵੀ ਜਿੱਥੇ ਵੀ ਕੋਈ ਸੁਣਦਾ ਹੈਗਾ ਜਾਂ ਕੋਈ ਭੈਣ ਭਾਈ ਦੇਖਦਾ ਵੀਡੀਓ ਜਾਂ ਉਹ ਦੇਖ ਲਿਆ ਵੀ ਉਹ ਸਾਡੇ ਤੇ ਇੱਕ ਸੰਪਰਕ ਕਰੇਗੇ ਫੋਨਾਂ 'ਤੇ।
ਤੁਹਾਡੇ ਨਾਲ ਗੱਲਬਾਤ ਕਰਿਓ।
ਹਾਂ, ਫੋਨ 'ਤੇ ਗੱਲਬਾਤ ਕਰੇ ਤੇ ਆਪਦੇ ਘਰੇ ਪਹੁੰਚੇ ਤੇ ਕੁੜੀਆਂ ਨੂੰ ਬੁਖਾਰ ਹੋਈ ਜਾਂਦਾ, ਟੱਬਰ ਦਾ ਬਹੁਤ ਬੁਰਾ ਹਾਲ ਹੈ।
ਠੀਕ ਹੈ ਜੀ। ਠੀਕ ਹੈ।
ਸਾਰੇ ਰਿਸ਼ਤੇਦਾਰ ਫਿਰਦੇ ਨੇ ਤਕਰੀਬਨ।
ਠੀਕ ਹੈ ਜੀ।
ਬੇਨਤੀ ਹੈ ਬਿੱਟੂ ਜੀ ਵੀ ਜਿੱਥੇ ਵੀ ਬਾਰਾਂ ਵਜੇ, ਤਰੀਕ ਤੋਂ ਬਿੱਟੂ ਲਾਪਤਾ ਹੋਇਆ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਬੋਲ ਰਹੇ ਹਾਂਗੇ। ਉਹਦੇ ਮਾਂ ਪਿਓ ਦੇ ਘਰ ਦੇ ਬਹੁਤ ਪਰੇਸ਼ਾਨ ਨੇ। ਜਿੱਥੇ ਵੀ ਇਹ ਮ, ਵੀਡੀਓ ਜਾਂਦੀ ਹੈ ਭੈਣ ਭਾਈ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਿੱਟੂ ਵਾਲੇ ਘਰੇ ਆਵੇ। ਪਰਿਵਾਰ ਦਾ ਬਹੁਤ ਰੋ ਰੋ ਕੇ ਬੁਰਾ ਹਾਲ ਹੈ ਤੇ ਇਹੀ ਮੰਗ ਮੰਗਦੇ ਵੀ ਕਿਸੇ ਵੀ ਭੈਣ ਭਾਈ ਨੇ ਬਿੱਟੂ ਦੇਖਿਆ ਹੋਵੇ ਜਾਂ ਉਹਨੂੰ ਮਿਲਦਾ ਹੋਵੇ, ਕਲੀਪੁਰ ਪਿੰਡ ਹੈ ਨਾ, ਜਿਹੜਾ ਮਾਨਸਾ ਹੈ, ਤਹਿਸੀਲ ਬੁਢਲਾਡਾ ਹੈ ਦਾ ਰਹਿਣ ਵਾਲਾ ਹੈ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜ਼ਰੂਰ ਪਤਾ ਦੇਣਾ। ਬਹੁਤ ਧੰਨਵਾਦ ਹੈ ਜੀ, ਬਹੁਤ ਵੱਡਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਬਹੁਤ ਬਹੁਤ ਧੰਨਵਾਦ ਜੀ।
ਸਾਡੀ ਕੋਈ ਉਹ ਨਹੀਂ ਹੋ ਰਹੀ। ਬਾਈ ਨੂੰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਜੋ ਸਾਡੀ ਮਦਦ ਕਰੋ, ਜੋ ਕਿ ਸਾਨੂੰ ਮੇਰਾ ਭਰਾ ਮਿਲ ਜੇ, ਇਸ ਨੂੰ ਭੈਣ ਨੂੰ ਭਰਾ ਮਿਲ ਜੇ, ਪੁੱਤ ਮਿਲ ਜੇ ਬਸ। ਬਈ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ ਸਾਡਾ ਭਰਾ ਮਿਲ ਜੇ।